ਬਾਈ, ਜੱਸਾ ਕਿੱਥੇ ਆ?
ਆਪਾਂ ਨੂੰ ਨਹੀਂ ਬਾਈ ਪਤਾ।
ਲੈਣ ਹੀ ਨਹੀਂ ਗਿਆ ਅੱਜ ਮੈਨੂੰ।
ਆਪਾਂ ਨੂੰ ਨਹੀਂ ਪਤਾ ਕਿੱਥੇ ਫਿਰਦਾ ਕੋਈ ਭੌਂਕਦਾ।
ਹਾਂ, ਫਿਰੀ ਜਾਣ ਦੇ, ਆਪਣਾ ਕਿਹੜਾ ਲੈਣਾ।
ਹਾਂ, ਆ ਗਏ। ਮੈਂ ਤਾਂ ਆਉਣਾ ਹੀ ਸੀਗਾ, ਹੁਣ ਉੱਥੇ ਖੜੀ ਤੁਹਾਡੀ ਵੇਟ ਕਰੀ ਜਾਂਦੀ ਸੀ, 2 ਘੰਟੇ ਖੜੀ ਰਹੀ ਉੱਥੇ ਮੈਂ ਆਫਿਸ ਦੇ ਮੂਹਰੇ, ਫਿਰ ਬੱਸ ਚੜ ਕੇ ਆਈ ਆ।
ਉਹ ਮੇਰੀ ਗੱਲ ਤਾਂ ਸੁਣ ਲੈ ਯਾਰ।
ਤੁਹਾਨੂੰ ਯਾਦ ਹੀ ਨਹੀਂ ਰਹਿੰਦਾ ਕੁਝ, ਭੁੱਲਣ ਵਾਲਾ ਲੱਗ ਗਏ ਹੋ ਤੁਸੀਂ।
ਭੁੱਲਣ ਵਾਲਾ ਕਾਹਨੂੰ ਆ, ਭਾਬੀ ਨੂੰ ਪੁੱਛ ਲੈ, ਸਾਨੂੰ ਹੋਰ ਕੰਮ ਪੈ ਗਿਆ ਤੀ ਯਾਰ, ਅਸੀਂ ਖੇਤ ਬਾਗੇ ਤੀਗੇ।
ਖੇਤ ਬਾਗੇ ਤੇ ਉੱਥੇ ਬਾਈ ਨੇ ਹੋਰ ਨਵਾਂ ਚੰਦ ਚਾੜਤਾ।
ਹੁਣ ਤਾਂ ਲਿਆ ਕਰ, ਬੋਲਣ ਲੱਗ ਜਾਨੀ ਆ ਯਾਰ ਤੂੰ।
ਕੀ ਗੱਲ ਹੋ ਗਈ?
ਗੱਲ ਕੀ ਹੋਣੀ ਤੀ, ਇੱਥੇ ਤਾਂ ਭੱਜਿਆ ਭੱਜਿਆ ਆਇਆ ਉਹ ਮੁੰਡਾ ਕੀੜੂ।
ਹਾਂ।
ਕਹਿੰਦਾ ਪਤਾ ਨਹੀਂ ਕੀ ਹੋ ਰਿਹਾ, ਬਾਈ ਦੇ ਮੂੰਹ ਚ ਝੱਗ ਆਈ ਜਾਂਦੀ ਏ।
ਹਾਂ।
ਸਾਨੂੰ ਤਾਂ ਐਂ ਕਿਤੇ ਦੌਰਾ ਪੈ ਗਿਆ। ਜਦੋਂ ਗਾਹਾਂ ਗਏ ਉੱਥੇ ਫਿਰੇ ਵੀਰਾ ਤੇ ਕੋਦਲੀ ਉਹ।
ਉੱਥੇ ਚਰਨੋਂ ਫਿਰਦੀ ਤੀ ਨਾਲ।
ਹਾਏ।
ਇਹ ਭੈਣ ਦੇ ਹੋਟਲ ਬਣਾ ਲਾ ਤੂੰ ਮੋਟਰ ਦਾ।
ਨਹੀਂ ਫਿਰ ਇਹ ਤਾਂ ਮਾੜੀ ਗੱਲ ਹੈ ਨਿੱਤ ਦਾ ਹੈ।
ਫਿਰ ਯਾਰ ਕੀ ਸਮਝਾਈਏ ਉਹਨੂੰ ਹੁਣ?
ਅਬ ਲੋਕ ਵੀ ਕੀ ਕਹਿਣਗੇ ਆਪਾਂ ਨੂੰ?
ਰੋਜ਼ ਹਲਕ ਪਾੜਦੇ ਆ, ਰੋਜ਼ ਹਲਕ ਪਾੜਦੇ ਤੇ ਸਰਕਦੀ ਹੈ ਜੂਸ ਵਾਲੇ ਤੇ।
ਤੇ ਬਿਪਤਾ 'ਚ ਫਿਰਦੇ ਤੇ ਨਹੀਂ ਤੈਨੂੰ ਤਾਂ ਲੈਣ ਜਾਂਦੀ ਇਹ।
ਜਾਂ ਪਾਣੀ ਲਿਆ ਕੇ ਦੇ ਓਏ।
ਤੇ Sarbi ਭੈਣ।
ਕੋਈ ਲੋੜ ਨਹੀਂ ਪਾਣੀ ਪੂਣੀ ਲਿਆ ਕੇ ਦੇਣ ਦੀ, ਮੇਰਾ ਚੇਲਾ ਮੇਰੀ ਦਾ।
ਉਹ ਤਾਂ ਉੱਥੇ ਫਿਰ ਬਾਈ ਨੂੰ ਤੋਰ ਕੇ ਲਈਏ ਖੇਤੋਂ।
ਆਪੇ ਚੱਕ ਲਿਆ।
ਲਿਆ ਦੇ ਪਾਣੀ।
ਅੱਛਾ।
ਕਿਉਂ ਲਿਆ ਦੇ? ਆਪਦੇ ਉਹਨੂੰ ਕਹੇ, ਆਪਦੇ ਘਰ ਵਾਲੀ ਨੂੰ ਕਹੇ।
ਚੇਲੇ ਨੂੰ ਨਾ ਤੂੰ ਭੈਣ ਦੀ ਕਾਕਾ ਜੋਗੀ ਆ ਵੀ ਤੇਰਾ 26,000 ਚੇਲਾ ਫਿਰਦਾ ਤੇਰਾ, ਢੋਲ
ਤੈਂ ਲੈਣਾ ਕੀ ਹੈ, ਚਾਹੇ ਪੁੱਛਾਂ ਜਰ ਮੈਂ।
ਮੈਂ ਲਿਆ।
ਵਜਾਉਣਾ ਤੂੰ।
ਤੂੰ ਲੈਣਾ ਕੀ ਹੈ?
ਓਹੋ,
ਤੂੰ
ਓ
ਨਾ ਲੜੇ ਕਰ।
ਸਾਨੂੰ ਕੋ ਕਹਿਣਾ ਪਾਣੀ ਨੂੰ?
ਯਾਰ ਜੋ ਮਰਜ਼ੀ ਹੋਵੇ, ਤੂੰ ਹੀ ਬੋਲਣ ਲੱਗ ਜਾਣਾ ਕਿ
ਜਦੋਂ ਤੁਹਾਡੇ ਨਾਲ ਸਾਡੀ ਹੈ ਹੀ ਨਹੀਂ, ਸਾਨੂੰ ਕਹਿੰਦੇ ਤੇ ਹੁਣ ਪਾਣੀ ਨੂੰ।
ਕਿਉਂ ਕਲੇਸ਼ ਪਾਉਣੇ? ਕਲੇਸ਼ 'ਚ ਤਾਂ ਆਏ ਹੋ ਤੁਸੀਂ, ਹੁਣ ਕਲੇਸ਼ ਫੇਰ ਪਾਈ ਜਾਂਦੇ ਹੋ।
ਹਾਂ।
ਮੈਂ ਲਿਆ ਦੇਣੀ ਆ ਪਾਣੀ ਦੀ ਘੁੱਟ, ਕੀ ਗੱਲ ਹੈ?
ਜਾਂ ਪਾਣੀ ਲਿਆ ਕੇ ਦੇ ਯਾਰ। ਉਹੀ ਫਿਰ ਤੱਗੜਦਾ ਕਾਹਤੋਂ ਆ?
ਫਿਰ ਆਪ ਚੱਕ ਕੇ ਪੀ ਲੈ।
ਤੇ ਕਾਹਨੂੰ ਛੇੜਦਾ ਇਹਨੂੰ?
ਹੂੰ।
ਇਹ ਤਾਂ ਮੱਚਿਆ ਰਹਿੰਦਾ 24 ਘੰਟੇ।
ਓਏ ਖਰਚਾ ਨਹੀਂ ਤੁਰਿਆ ਜਾਂਦਾ।
ਫੇਰ ਹੁਣ ਉੱਥੇ ਤਾਂ ਬੜਾ ਚੌੜਾ ਹੋ ਕੇ ਬੈਠਾ ਸੀ, ਚੱਲ।
ਆ ਗਿਆ ਪਸ਼ਰਮਾ।
ਬੈਤਲ ਤੀਵੀਂ ਜਬ
ਹਾਂ, ਉਹਦੇ ਸਾਹਮਣੇ ਤਾਂ ਨਹੀਂ ਤੇਰੇ ਤੋਂ ਕੁਛ ਹੁੰਦਾ ਸੀ ਇਦਾਂ ਦੇ ਪਖੰਡ।
ਸ਼ਰਮ ਤਾਂ ਨਹੀਂ ਆਉਂਦੀ? ਉਹਨਾਂ ਨੂੰ ਕਿਹਾ ਕਰ ਬੈਤਲਾ, ਉਹਨਾਂ ਨੂੰ ਕਿਹਾ ਕਰ ਬਗਾਨੀਆਂ ਨੂੰ, ਆਪਦੀਆਂ ਨੂੰ ਕਿਹਾ ਬੈਤਲਾ ਕਹਿਣਾ ਤੂੰ?
ਨਾ।
ਤੈਨੂੰ ਅਸੀਂ ਬੈਤਲਾਂ ਦੀਦੀਆਂ, ਉਹ ਵਿਚਾਰੀਆਂ ਨੇ ਹੈ।
ਸ਼ਰਮ ਤਾਂ ਆਉਂਦੀ ਨਹੀਂ ਮੇਰੇ ਸਾਲੇ ਦੇ ਨੂੰ। ਲੈ ਯਾਰ,
ਤੇਰੇ ਤਾਂ ਮੈਂ ਨੜੇ ਨੜੇ ਕੁੱਟੂ।
ਕਿਉਂ ਜਾ ਕਰੇ ਪਤੇ ਨਹੀਂ ਜਾਣਾ, ਉਰੀ ਰਹਿ, ਜਾਣਾ ਨਹੀਂ।
ਵਗ ਜਾ ਓਏ, ਵਗ ਜਾ।
ਚੱਲ ਤੂੰ ਵੀ ਨਿਕਲ ਸਾਡੇ ਘਰੋਂ ਬਾਹਰ।
ਮੇਰੀ ਗੱਲ ਸੁਣ ਲੈ।
ਕਿਉਂ ਹੈ?
ਕਿਉਂ ਜਾਵੇ ਘਰੋਂ ਬਾਹਰ?
ਜੇ ਪ੍ਰਧਾਨ ਕੋ ਮੈਂ ਤਾਂ ਨਿਕਲੂ, ਮੈਂ ਨਹੀਂ ਨਿਕਲਦਾ।
ਹਾਂ, ਇੱਥੇ ਹੀ ਰਹਿ ਪੁੱਤ ਤੂੰ ਮੇਰਾ।
ਕੋਈ ਨਹੀਂ, ਫਿਰ ਦੂਜੀ ਤਰ੍ਹਾਂ ਵੀ ਫਿਰ ਸਾਨੂੰ ਕੱਢਣਾ ਹੁੰਦਾ ਹੈ।
ਨਾ ਪ੍ਰਧਾਨ ਦਾ ਏ, ਪ੍ਰਧਾਨ ਦਾ ਏ।
ਹਾਂ ਬੋਲ
ਹਾਂ,
ਉਧਰ ਨਾਲ ਕਰੋ ਗੱਲ, ਮੇਰੇ ਨਾਲ ਕੀ ਕਰਨਾ?
ਬੋਲ, ਪੈਸੇ ਬੋਲ, ਤੂੰ ਘਰ ਦੇ ਪੈਸੇ ਬੋਲ।
ਤੂੰ ਤੁਰਦਾ ਹੈ ਕਿ ਫਿਰ ਮੈਂ ਦੂਜੀ ਤਰ੍ਹਾਂ ਤੋਰ?
ਐ ਕਰ, ਮੇਰੀ ਗੱਲ ਸੁਣ, ਘਰੋਂ ਤੀਵੀਆਂ ਨੂੰ ਛੱਡ ਕੇ ਬੋਲ ਕੀ ਵੇਚਣ।
ਚੱਲ ਚੱਲ
ਪ੍ਰਧਾਨ ਤੇਰੀ ਚੱਲਦੀ ਚੁਲਦੀ ਹੈ।
ਓਏ ਨਹੀਂ ਜਾਣਾ ਨਹੀਂ ਤੇਰਾ।
ਆਹ ਕੁੱਟੀ ਜਾਂਦੇ ਨੇ ਤੇਰੇ ਸਾਹਮਣੇ,
ਐ ਕਿ ਮੈਂ ਕੁੱਟੀ ਜਾਉ ਰਿਹਾ ਮੇਰੇ ਲਵੇ ਆ ਫੜ
ਇਹਦੇ ਲਵੇ ਪੈਸਾ ਕਿੱਥੋਂ ਦਾ ਭੈਣ
ਆਹ ਦੇਖੀ।
ਤੁਰ।
ਫੜ।
ਚੋਦ ਕੋਲ, ਇਹਦੇ ਲਵੇ ਮਲੰਗ ਲਵੇ, ਇਹਦੇ ਲਵੇ।
ਤੀਵੀਆਂ ਛੱਡ ਕੇ ਘਰ ਦੀਆਂ ਬੋਲ ਕੀ ਵੇਚਣ, ਆ ਫੜ ਪੈਸੇ।
ਤੀਵੀਆਂ ਵੀ ਲੈ ਜਾ, ਲੈ ਜਾ ਤੀਵੀਆਂ ਵੀ ਲੈ ਜਾ,
ਹਾਂ
ਤੁਹਾਡਾ ਆਪਦੇ ਸਿਆਪੇ ਪਏ ਨੇ, ਇਹਨੂੰ ਸਮਝਾਓ ਪਹਿਲਾਂ।
ਮੇਰੇ ਵਾਲੀ ਛੱਡ ਦੇ।
ਤੂੰ ਸਮਝਾਓ ਨਹੀਂ ਤੈਨੂੰ ਚਾਵਰਿਆ।
ਬਾਈ ਕਹਿੰਦੇ ਚੰਗੇ ਤਾਂ ਨੀ ਲੱਗਦੇ ਪਰ ਛੋਟੇ ਆ, ਪਰ ਮਾੜੀ ਗੱਲ ਹੈ ਤੇਰੀ।
ਮੇਰੀ ਗੱਲ ਸੁਣ ਓਏ ਇੱਕ ਮਿੰਟ ਪੁੱਤ, ਮੈਨੂੰ ਪਹਿਲਾਂ ਗੱਲ ਕਰਨ ਦੇ, ਮੋਢੀ ਤਾਂ ਮਾਇਆ ਕਰਦਾ
ਉਹ ਤੈਨੂੰ ਵਿਚਾਰੀ ਦਿਖਦੀ ਐ, ਹੈ?
ਤੇਰੇ ਭੈਣ ਰਜਿਸਟਰੀ ਨਾ ਹੋਏ ਤੇਰੇ ਮੋਢੀਆਂ ਨਾਲੇ ਤੂੰ ਹੋਰ ਆ।
ਮੈਂ ਤੈਨੂੰ ਬੈਤਲ ਦੇਖਦੀ ਐ, ਕਦੀ ਤੈਨੂੰ ਸਲੇਡਾ ਦੇਖਦੀ ਐ, ਕਦੀ ਤੈਨੂੰ ਕੁਛ ਦੇਖਦੀ ਐ।
ਨੀ ਚੁੱਪ ਕਰ ਜਾ ਹੁਣ, ਕਰ ਲੈਣ ਦੇ ਗੱਲ, ਚੁੱਪ ਕਰ ਜਾ।
ਪੀ ਲਓ ਪਾਣੀ ਤਾਂ।
ਉਹ ਬਸ ਯਾਰ ਪੀ ਲਿਆ ਪਾਣੀ।
ਕਿਉਂ ਪਾਰਾ ਹਾਈ ਕਰਿਆ?
ਕੋਈ ਨਹੀਂ ਹੈਗੀ ਕੋਈ ਗੱਲ ਗੱਲ।
ਨਹੀਂ।
ਉਹਨੂੰ ਰੰਨ ਨੂੰ ਕਿਉਂ ਉੱਥੇ ਬਿਠਾਇਆ ਸੀਗਾ?
ਮੈਂ ਤਾਂ ਐ ਕਹਿਣਾ ਭੈਣ ਚੋ ਏਡੇ ਏਡੇ ਬਲਦੇ ਇਹ ਬਹਿੜੇ ਉਰੇ ਪਾਪ ਲੱਗ ਰਹੇ ਨੇ। ਇਹ ਘਰ ਆ ਕੇ ਸਰਾਂਗੀ ਇਹ ਕਦੇ ਸਾਲੇ ਜਿੰਨੇ ਆ ਲੈ ਇੱਕ ਆ ਗਿਆ ਭੈਣ ਦਾ ਖਸਮ, ਲੈ ਲੈ ਟੇਡਾ ਜਾ ਇੱਕ ਆ ਫਿਰਦਾਗਾ।
ਤੇ ਉਹਨੂੰ ਕਾਹਤੋਂ ਬੋਲਦੇ ਹੋ?
ਤੁਸੀਂ ਕੋਈ ਕੰਮ ਕਰ ਲੱਗ ਜਾਓ, ਕੋਈ ਮੁਰਗੀ ਫਾਰਮ ਖੋਲ ਲਓ, ਕੁਛ ਕੰਮ ਕਰਨ ਲੱਗ ਜਾਓ ਤੇ ਵਿਹਲੇ ਫਿਰਦੇ ਹੋ ਤੁਸੀਂ ਉਰੇ ਬਹਿੜੇ।
ਤੈਂ ਕੰਮ ਤੋਂ ਕੀ ਲੈਣਾ? ਨਹੀਂ, ਮੈਂ ਤਾਂ ਕਰਦਾ, ਮੈਂ ਤਾਂ ਕਰਦਾ।
ਮੁਰਗੀ ਖਾਨੇ ਦੇ ਵਿੱਚ ਵੀ ਤਾਂ ਇਹਨਾਂ ਨੇ ਚਰਨੋਂ ਹੀ ਬੁਲਾਉਣੀ ਐ।
ਉਹ ਤੂੰ ਜਾ ਯਾਰ, ਜਾ ਯਾਰ
ਉਹ ਜਾਣਾ ਨਹੀਂ ਪੁੱਤ।
ਉਹ ਭੈਣ ਦੇ ਖਸਮਾਂ ਚ ਕੀ ਭਾਲਦਾ?
ਭੈੜੇ ਇੱਕ ਸਾੜੇ ਵਾਲਾ ਜਾ ਓਏ। ਓਏ ਭੈਣ ਤੇ
ਇੱਧਰ ਆ।
ਨਹੀਂ, ਤੂੰ
ਭਾਈ ਇਹਨੂੰ ਹਟਾ, ਮੇਰੇ ਚਾਦਰੇ ਕਣੀ ਪੈਂਦਾ ਇਹ ਬਾਰ ਬਾਰ।
ਆ ਮਾਲਾ ਮੂਲਾ ਜਿਹਾ ਕੱਢ ਯਾਰ ਇਹਦਾ।
ਉਹ ਵੱਡਿਆ।
ਚਲ ਕੋਈ ਨਾ, ਹੁਣ ਉਹਨੂੰ ਵਿਚਾਰੇ ਨੂੰ ਕਿਉਂ ਕੁਛ।
ਕੰਮੀ ਵਾਲੇ ਨੂੰ ਤੂੰ ਕਿੱਡਾ ਕਬੱਡੀ ਬਣਿਆ ਫਿਰਦਾ।
ਇੱਧਰ ਆ, ਉਰੇ ਆ।
ਦੀਦੀ।
ਹਾਂ।
ਇਹਨੂੰ ਕੁੱਟਿਆ।
ਵਨ ਗਰਲ।
ਹਾਂ।
1000 ਸਲੈਬ।
ਹਾਂ।
ਕੀ ਕਹਿੰਦਾ? 1000 ਥਾਪੜਾ ਮਾਰ ਗਈ। ਕਿਹੜੀ ਓਏ?
ਕੀ ਗੱਲ ਹੋ ਗਈ?
ਕਿਹੜੀ ਕੁੱਟ ਗਈ ਤੈਨੂੰ?
ਤੁਸੀਂ ਉਹਦੇ ਥੱਪੜਿਆਂ ਦੀ ਨਾ ਕਰੋ।
ਉਹ ਤੁਸੀਂ ਗੱਲ ਛੱਡੋ ਯਾਰ, ਉਹਦੇ ਕਰਤੂਤ ਤੋਂ ਖਾ ਲੀਆਂ ਛੇੜਤੀ ਹੋ ਕੋਈ, ਤੂੰ ਦੱਸ ਭਾਈ।
ਭੈਣ ਦਾ ਯਾਰ ਘਰ ਘੱਟ ਚਿੜੀਆ ਘਰ ਜਿਆਦੇ ਲੱਗਦਾ ਮੈਨੂੰ ਤਾਂ ਇਹ। ਕਦੇ ਚੂੰ ਚੂੰ ਚਾਂ ਚੂੰ ਭੈਣ ਦਾ ਅੱਖਾਂ ਦੇਖੋ।
ਤੂੰ ਮੈਨੂੰ ਦੱਸ ਹੁਣ ਕਰਨਾ ਕਿਵੇਂ ਆ?
ਕਰਨਾ ਕੀ ਆ ਯਾਰ?
ਚਰਨੋਂ ਰੱਖਣੀ ਆ ਜਾਂ ਮੈਂ ਰੱਖਣੀ ਆ?
ਮੇਰੀ ਗੱਲ ਸੁਣ ਭਾਬੀ, ਤੂੰ ਚਾਹੇ ਸੰਗ ਪਾੜ ਲੈ, ਇਹ ਬੰਦਾ ਜਮੀ ਨਹੀਂ ਸੁਧਰ ਸਕਦਾ, ਜਮਾ ਨਹੀਂ ਸੁਧਰਦਾ।
ਜਾਂ ਤਾਂ ਸਾਨੂੰ ਮੈਨੂੰ ਦਵਾਈ ਪਾ ਕੇ ਮਾਰ ਦੇ, ਸਪਰੇਅ ਲਿਆ ਉੱਥੋਂ, ਉਹਨੂੰ ਰੱਖ ਲੈ, ਚਰਨੋਂ ਨੂੰ ਰੱਖ ਲੈ, ਆਪਦੀ ਮਾਂ ਨੂੰ।
ਪਹਿਲਾਂ ਸੁਧਰਿਆ ਇਹ। ਮੈਂ ਕਹਣਾ ਯਾਰ ਆਪਾਂ ਤਾਂ ਅੱਡ ਹੁੰਨੇ ਆ ਦੋਏ।
ਹੈਪੀ ਓਏ।
ਪਤਾ ਨਹੀਂ ਉਹਦੀ ਚੀਚੀ।
ਓ ਹੈਪੀ। ਓਰੇ ਆ ਪੁੱਤ।
ਨਾ ਕਿਹਦੇ ਨਾਲ ਅੱਡ ਹੋਏਗਾ?
ਬਸ ਅਸੀਂ ਤਾਂ ਉੱਥੇ ਸ਼ਹਿਰ ਰਹਿਣ ਲੱਗਾਂਗੇ, ਸੁਨਾਮ ਰਹਿਣ ਲੱਗਾਂਗੇ ਇਸ ਤਾਂ ਯਾਰ।
ਜੱਸੇ, ਜਮੀ ਕਮਾਲ ਹੋ ਗਈ ਤੇਰੇ
ਤੂੰ ਅੱਡ ਹੋ ਜਾਏਗਾ, ਮੇਰੀ ਜਿਹੜੀ ਮਾੜੀ ਮੋਟੀ ਜ਼ਿੰਦਗੀ ਹੈਗੀ ਉਹ ਵੀ ਰੁੱਲ ਜਾਣੀ ਹੈ।
ਓਏ ਓਰੇ ਆ।
ਸਾਲਾ ਵੱਡਾ ਪੰਚਾਇਤ ਮੈਂਬਰ ਕਹਾਉਂਦਾ ਇਹ।
ਉਹ ਮੇਰੀ ਗਲਤੀ ਕੋਈ ਨਹੀਂ ਯਾਰ।
ਉੱਥੇ ਕੀ ਕਰਦੇ ਦੀ ਆ?
ਕਿੱਥੇ?
ਉਹ ਉੱਥੇ ਤੈਨੂੰ ਪਰੌਂਠੇ ਪਕਾ ਕੇ ਦਿੰਦੀ ਸੀਗੀ।
ਕੋਈ ਤੀਵੀਂ ਸਿਰ ਚੜਾ ਰੱਖੀ ਆ ਮੇਰੇ।
ਵਹਾਂ ਕਰ। 1000 ਰੁਪਏ ਦੀ ਰੋਟੀ ਲਿਆ।
ਹਾਂ, ਮੈਂ ਸਿਰ ਚੜਦੀ।
ਓਏ ਤੂੰ ਗਿਆ ਨਹੀਂ ਓਏ ਭੈਣ ਚੋ, ਗਿਆ ਨਹੀਂ ਤੂੰ ਓਏ?
ਉਹ ਸਲਾਦ ਪਵਾ ਲਈ ਬੱਚਾ।
ਪ੍ਰਧਾਨ ਜੀ, ਇਹਨੂੰ ਟਿਕਾ ਲਓ ਜੀ।
ਕੋਈ ਨਹੀਂ, ਕੋਈ ਦਿੱਕਤ ਨਹੀਂ।
ਮੈਂ ਮੇਰੇ ਸਾਲ ਦਾ ਤਿੰਨ ਮਾਰੂ।
ਐ ਕਿਵੇਂ ਮਾਰੇਗਾ ਯਾਰ?
ਸਾਲਾ ਗਲੀਸ ਖਾਣਾ ਜਾ ਬਗੜਾ।
ਗਲੀਸ ਖਾਣਾ।
ਤੈਨੂੰ ਕਹਿੰਦਾ ਕੀ ਆ ਉਹ, ਕਿਵੇਂ ਮਾਰੇਗਾ ਤੂੰ?
ਜੱਸੇ।
ਤੈਨੂੰ ਕੀ ਕਹਿੰਦਾ? ਹਾਂ, ਤੈਨੂੰ ਕੀ ਕਹਿੰਦਾ ਫਿਰ ਜਵਾਕ?
ਤੂੰ ਜ਼ਿਆਦੇ ਕੀ
ਹਾਂ, ਤੈਨੂੰ ਕਹਿੰਦਾ ਕੀ ਆ ਮਲੰਗ ਦੀ ਤੇਰੀ ਰੱਖ ਦੇ ਜੀ।
ਆ ਦੇਖ ਲੈ, ਦੇਖ ਲੈ, ਦੇਖ ਲੈ।
ਹਾਂ, ਤੈਨੂੰ ਕਹਿੰਦਾ ਕੀ ਆ?
ਘਰੋਂ ਕੱਢਣ ਨੂੰ ਫਿਰਦਾ, ਆਪਦੇ ਘਰੋਂ ਕੱਢਣ ਨੂੰ ਫਿਰਦਾ ਇਹ।
ਤੈਨੂੰ ਬੁਲਾਇਆ ਮੈਂ ਤੈਨੂੰ?
ਹਟ ਜਾ, ਤੇਰਾ ਘਰ ਹੈ ਇਹ?
ਹਾਂ, ਮੇਰਾ।
ਤੇਰਾ ਕਿੱਥੋਂ ਘਰ ਹੈ ਓਏ?
ਮੇਰਾ ਅੱਧਾ ਕੱਚ।
ਤੇਰਾ ਕਿਹੜਾ
ਕਿੱਥੋਂ ਘਰ ਹੈ? ਹਾਂ, ਅਮਰੀਕੀ ਢੱਠੇ ਵਾਂਗੂ ਤਾਂ ਮੈਂ ਕਮਾ ਕੇ ਦਿੱਤਾ ਤੁਹਾਨੂੰ।
ਤੈਂ ਭੈਣ ਚੋ ਕਿਹੜੇ ਹਲ ਜੋੜ ਜੋੜ।
ਰੁਪਈਆ ਲਿਆਉਂਦਾ ਨੀ
ਇਹਦੀ ਉਹ ਭੈਣ ਦੀ ਸਿੱਟ ਲਾ ਫੜ ਕੇ ਓਏ ਇਹਨੂੰ।
ਕਮ ਛੱਡ ਲੋ ਓਏ, ਆ ਜਾ ਹੈਪੀ, ਲੱਗ ਤੇ ਲੱਭੇ।
ਉਹ ਨਾ ਜੱਸੇ, ਅਰੇ ਆ ਤੂੰ ਜੱਸੇ।
ਤੇਰੀ ਰੱਖ ਦੇ ਜੀ। ਮੈਂ ਗੰਡਾਸੇ ਨਾਲ ਗਲ ਵੜ ਦੂੰ ਮੇਰੇ ਛਾਲਿਆਂ ਦਾ।
ਸ਼ੂਗਰ ਡੈਡੀ।
ਸਾਡੇ ਘਰੇ।
ਮਾਰਗਾ ਮਾਰ।
ਆ ਸ਼ੂਗਰ।
ਛੱਡੋ ਉਹਨੂੰ ਘਰੋਂ ਬਾਹਰ।
ਏ ਸ਼ੂਗਰ ਡੈਡੀ।
ਏ ਸ਼ੂਗਰ ਡੈਡੀ।
ਚੱਲ ਓਏ।
ਚੱਲ।
ਛੋਟਾ।
ਚੱਲ ਬਾਹਰ ਨਿਕਲ।
ਤੁਹਾਡਾ ਨਾਮ ਤੈਨੂੰ ਸਾਰਿਆਂ ਦਾ ਭੈਣ ਦੀ ਖਿਚੜੀ ਤੁਹਾਡੀ ਦੀ।
ਆ ਤਾਂ ਨਿਬੜਦਾ ਨਹੀਂ, ਆ ਰਹਿ ਗਏ ਸੀ ਸਿਆਪੇ।
ਭੈਣ ਚੋ ਦਮ ਕਰ ਦਿੰਦੇ ਰੋਜ਼ ਦਾ ਨਾ ਰਾਂਡੀ ਰੋਣਾ ਹੁੰਦਾ ਭੈਣ ਚੋ।
ਨਾ ਜਵਾਕ ਦਾ ਕੀ ਕਸੂਰ ਆ? ਮੈਂ ਭੇਜ ਦਿੰਨੀ ਇਹਨੂੰ, ਨਹੀਂ ਚੰਗਾ ਲੱਗਦਾ ਤੇ
ਭੇਜ ਦੇ ਯਾਰ, ਭੇਜ ਦੇ।
ਇਹਨੂੰ ਕਾਹਤੋਂ ਕੁੱਟਤਾ ਉਹਨੇ ਫਿਰ? ਕਮਾਲ ਹੋ ਗਈ, ਇਹਦਾ ਕੀ ਕਸੂਰ ਆ ਜਵਾਕ ਦਾ?
ਸਾਲੀਆਂ ਤਾਂ ਐ ਪਾ ਕੇ ਰੱਖਦਾ ਜਿਵੇਂ ਲੈਂਬਰ ਸੀਲ ਪੂਰੀ ਹੁੰਦਾ ਭੈਣ ਚੋਦ।
ਇਹ ਅਸਲ ਜਵਾਕ ਜਿਹਨੇ ਦੋਨੇ ਭੈਣ ਭਰਾ ਖੜਾ ਉਥੋਂ, ਚੱਲ।